ਜਦੋਂ ਭਰਾਵੋ ਇਹ ਨਾਰੇ ਜੇਲ੍ਹ ਦੇ ਵਿੱਚ ਗੂੰਜੇ ਗੂੰਜੇ ਸੀ, ਤਾਂ ਜਿਹੜਾ ਜੇਲ੍ਹ ਸੁਪਰਡੈਂਟ ਸੀ ਉਹ ਭੱਜਿਆ ਆਇਆ, ਕਹਿੰਦਾ ਬਈ ਜੇਲ੍ਹ ਦੇ ਵਿੱਚ ਨਾਰੇ ਨਹੀਂ ਚੰਗੇ ਲੱਗਦੇ। ਅਸੀਂ ਕਿਹਾ ਅਸੀਂ ਦੁਖੀ ਹੋ ਜਾਂਦੇ ਆ, ਜੇ ਤੇਰੇ 'ਚ ਹਿੰਮਤ ਹੈ ਤਾਂ ਸਾਡੇ ਨਾਰੇ ਰੋਕ ਲੈ। ਇਨਕਲਾਬ ਜਿੰਦਾਬਾਦ ਦੇ ਅਸੀਂ ਨਾਰੇ ਲਾਏ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਰਾਵੋ, ਇੱਕ ਗੱਲ ਮੈਂ ਜੰਗ ਚ ਲੜ ਰਿਹਾ, ਮੈਂ ਆਪਣੇ ਮੋਬਾਈਲਾਂ ਤੇ ਵੀ ਆ ਰਿਹਾ ਹੈ। ਭਰਾਵੋ, ਚਾਰ ਕਰੋੜ ਸੱਤਰ ਲੱਖ ਆਬਾਦੀ ਹੈ ਪੰਜਾਬ ਦੀ, ਇੱਥੋਂ ਕਿੱਥੋਂ ਨਸ਼ਾ ਖਤਮ ਕਰ ਦੂੰ? ਜਦ ਕਿ ਜੇਲ੍ਹ ਦੇ ਵਿੱਚ, ਸੰਗਰੂਰ ਜੇਲ੍ਹ ਦੇ ਵਿੱਚ ਗਿਆਰਾਂ ਸੌ ਬੰਦਾ ਹੈ, ਗਿਆਰਾਂ ਸੌ। ਉਹਦੇ ਵਿੱਚ ਭਰਾਵੋ ਬੜੀ ਮਾੜੀ ਹਾਲਤ ਹੈ, ਨਸ਼ਾ ਜਿਹੜਾ ਮਰਜ਼ੀ ਲੈ ਲਵੋ। ਅਸੀਂ ਉੱਥੇ ਚਾਰ ਪੰਜ ਦਿਨ ਲਾ ਕੇ ਆਏ ਆ। ਬੜੀ ਸ਼ਰਮ ਦੀ ਗੱਲ ਹੈ ਕਿ ਜਦ ਕਿ ਅਸੀਂ ਹਰੇਕ ਕੈਦੀ ਨੂੰ ਮਿਲਦੇ ਤੇ ਉਹ ਕੈਦੀ ਇੱਕੋ ਗੱਲ ਕਹਿੰਦਾ ਸੀ, ਕਹਿੰਦੇ ਜਿਹੜਾ ਮਰਜ਼ੀ ਨਸ਼ਾ ਮੇਰੇ ਕੋਲੋਂ ਲੈ ਲਓ। ਬਈ ਉਹ ਨਸ਼ਾ ਕਿੱਥੋਂ ਮਿਲਦਾ ਹੈ? ਇਹ ਗੱਲਾਂ ਕਰਦਾ ਮੈਂ ਚਾਰ ਕਰੋੜ ਸੱਤਰ ਲੱਖ ਦੀ ਆਬਾਦੀ ਚੋਂ ਨਸ਼ਾ ਖਤਮ ਕਰ ਦੂੰ। ਜਿਹੜੇ ਲੋਕ ਜੇਲ੍ਹ ਵਿੱਚ ਰਹਿੰਦੇ ਨੇ, ਉਹਨਾਂ ਵਿੱਚੋਂ ਤੋਂ ਨਸ਼ਾ ਖਤਮ ਨਹੀਂ ਹੁੰਦਾ। ਬੜੀ ਸ਼ਰਮ ਦੀ ਗੱਲ ਹੈ, ਜਿਹੜੇ ਉੱਥੇ ਕੈਦੀ ਰਹਿੰਦੇ ਨੇ, ਉਹ ਕੈਦੀਆਂ ਨੂੰ ਜੀਭ ਦੇ ਹੇਠ ਰੱਖਣ ਵਾਲੀ ਗੋਲੀ ਹਰੇਕ ਨੂੰ ਮਿਲਦੀ ਹੈ। ਇਹ ਨਸ਼ੇ ਖਤਮ ਕਰਨ ਦੀ ਗੱਲ ਕਰਦਾ ਹੈ। ਇਹ ਬੀਜੇਪੀ ਦਾ ਪਿੱਠੂ, ਬੀਜੇਪੀ ਦਾ ਪਿੱਠੂ ਆ ਜਿਹੜਾ ਅੱਜ ਆਪਾਂ ਨੇ ਇਹਨੂੰ ਚੰਗੇ ਸਮਝ ਕੇ ਬਾਨਵੇਂ ਐਮਐਲਏ ਲਿਆ ਕੇ ਦਿੱਤੇ ਸੀ ਤੁਸੀਂ, ਪਰ ਦੇਖਿਆ ਕੀ ਹੈ? ਇੱਕ ਭਰਾਜ ਬੀਬੀ ਹੈ ਸਾਡੇ ਆਪਣੇ ਹਲਕੇ ਤੋਂ, ਸੰਗਰੂਰ ਤੋਂ, ਜਿਹਨੇ ਪਿੱਛੇ ਜੇ ਬੜਾ ਰੌਲਾ ਪਿਆ ਸੀ, ਜਿਹਨੇ ਪ੍ਰਧਾਨਗੀ ਵੇਚੀ ਹੈ ਪੰਜਾਹ ਲੱਖ ਦੀ। ਉਹ ਮੁੰਡਾ ਇੱਕ ਫੱਗੂਆ ਦਾ ਦਵਾਈ ਖਾ ਕੇ ਸੰਗਰੂਰ ਦੇ ਵਿੱਚ ਪਿਆ, ਜਿਹਦੇ ਕਿ ਬੜੀ ਮੁਸ਼ਕਲ ਨਾਲ ਜਾਨ ਬਚੀ ਹੈ। ਅੱਜ ਉਹੀ ਬੀਬੀ ਹੈ ਜਿਹੜੀ ਸਕੂਟਰੀ ਤੇ ਕਾਗਜ਼ ਭਰਨ ਆਈ ਸੀ। ਬੜੀ ਸ਼ਰਮ ਦੀ ਗੱਲ ਹੈ, ਅੱਜ ਪ੍ਰਧਾਨਗੀ ਵੇਚ ਕੇ ਉਹਨੇ ਫੋਰਚੂਨਰ ਲੈਤੀ ਹੈ, ਜਦ ਕਿ ਕਹਿੰਦੀ ਸੀ ਕਿ ਮੈਂ ਆਮ ਘਰ ਦੀ ਬੇਟੀ ਆ, ਮੈਂ ਆਮ ਕਿਸਾਨ ਦੀ ਬੇਟੀ ਆ। ਭਰਾਵੋ, ਬੜੀ ਸੋਚਣ ਵਾਲੀ ਗੱਲ ਹੈ ਕਿ ਤਿੰਨ ਸਾਲ ਦੇ ਵਿੱਚ ਜਿਹੜਾ ਬਦਲਾਅ ਲਿਆਉਣਾ ਚਾਹੁੰਦੇ ਸੀ, ਪਰ ਭਰਾਵੋ ਆਪਾਂ ਨਹੀਂ ਸਮਝੇ। ਜਿਹੜੇ ਐਮਐਲਏ ਆਏ ਨੇ ਉਹਨਾਂ ਦੇ ਵਿੱਚ ਬਦਲਾਅ ਬੜਾ ਆਇਆ ਹੈ। ਆਮ ਤੋਂ ਅੱਜ ਖਾਸ ਬਣ ਚੁੱਕੇ ਨੇ। ਜਿਹੜੀ ਅੱਜ ਬੁੱਚੜ ਸਰਕਾਰ, ਬੇਅੰਤ ਬੇਅੰਤ ਨੂੰ ਆਪਾਂ ਬੁੱਚੜ ਕਹਿੰਦੇ ਸੀ, ਕੇਪੀਐਸ ਨੂੰ ਬੁੱਚੜ ਕਹਿੰਦੇ ਸੀ।
ਸਭ ਤੋਂ ਮਾੜਾ, ਸਭ ਤੋਂ ਬੁਰਾ ਉਹ ਬੰਦਾ ਹੁੰਦਾ ਜਿਹੜਾ ਯਾਰ ਮਾਰ ਕਰਦੇ। ਇੱਕ ਪਾਸੇ ਦੋਸਤੀ ਦਾ ਹੱਥ ਮਿਲਾ ਕੇ ਮੀਟਿੰਗ ਕਰਕੇ ਉਹ ਕਿਸਾਨਾਂ ਦੇ ਜਿਹੜਾ ਪਿੱਠ ਦੇ ਵਿੱਚ ਛੁਰਾ ਲਾਇਆ ਨਾ, ਭਗਵੰਤ ਮਾਨ ਨੂੰ ਭੁੱਲ ਜੇ ਜੇ ਬਾਨਵੇਂ ਤੋਂ ਜ਼ੀਰੋ ਨਾਲ ਲੋਕਾਂ ਨੇ ਲਿਆ ਕੇ ਦਿੱਤਾ। ਇਹ ਜਥੇਬੰਦੀਆਂ ਦਾ, ਕਿਉਂਕਿ ਜਿਹੜੀ ਬਹੁਤੀ ਵੋਟ ਹੈ ਆਪਣੇ ਕਿਸਾਨੀ ਕੇਡਰ ਦੀ ਹੈ, ਜੇ ਇਹਨੂੰ ਅੱਜ ਅਸਮਾਨ ਤੇ ਚਾੜ੍ਹ ਸਕਦੇ ਆ। ਭਗਵੰਤ ਸਾਹਿਬ ਨੋਟ ਕਰ ਲੈ, ਸਾਡੀ ਜਿਹੜੀਆਂ ਸੀਆਈਡੀ ਏਜੰਸੀਆਂ ਨੇ ਉਹ ਨੋਟ ਕਰ ਲੈਣ। ਅੱਜ ਅਸੀਂ ਵੱਡੇ ਪੱਧਰ ਤੇ ਇਹ ਗੱਲ ਕਹਿ ਕੇ ਜਾ ਰਹੇ ਹਾਂ ਕਿ ਜੇ ਪਚਾਨਵੇਂ ਬਾਨਵੇਂ ਤੋਂ ਜ਼ੀਰੋ ਨਾ ਲਿਆਂਦਾ ਤਾਂ ਜਥੇਬੰਦੀਆਂ ਮਰਦੇ ਦਮ ਤੱਕ ਇਹ ਲੜਾਈ ਲੜਦੀਆਂ ਰਹਿਣਗੀਆਂ।
ਬੋਲੇ ਸੋ ਨਿਹਾਲ।
ਸੋ ਭਰਾਵੋ, ਟਾਈਮ ਥੋੜਾ ਹੈ, ਮੇਰੇ ਵੱਡੇ ਆਗੂ ਨੇ ਵੀ ਬੋਲਣਾ ਹੈ। ਜਸਵਿੰਦਰ ਸਿੰਘ ਲੌਂਗੋਵਾਲ ਉਹਦੇ ਪ੍ਰਧਾਨ ਜੀ। ਜੇ ਪੁੱਛੋ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਦੋਂ ਭਰਾਵੋ ਇਹ ਨਾਰੇ ਜੇਲ੍ਹ ਦੇ ਵਿੱਚ ਗੂੰਜੇ ਗੂੰਜੇ ਸੀ, ਤਾਂ ਜਿਹੜਾ ਜੇਲ੍ਹ ਸੁਪਰਡੈਂਟ ਸੀ ਉਹ ਭੱਜਿਆ ਆਇਆ, ਕਹਿੰਦਾ ਬਈ ਜੇਲ੍ਹ ਦੇ ਵਿੱਚ ਨਾਰੇ ਨਹੀਂ ਚੰਗੇ ਲੱਗਦੇ। ਅਸੀਂ ਕਿਹਾ ਅਸੀਂ ਦੁਖੀ ਹੋ ਜਾਂਦੇ ਆ, ਜੇ ਤੇਰੇ 'ਚ ਹਿੰਮਤ ਆ ਤਾਂ ਸਾਡੇ ਨਾਰੇ ਰੋਕ ਲੈ। ਇਨਕਲਾਬ ਜਿੰਦਾਬਾਦ ਦੇ ਅਸੀਂ ਨਾਰੇ ਲਾਏ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਰਾਵੋ, ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਰਨੀ ਹੈ। ਤੇਈ ਮਾਰਚ ਨੂੰ ਸ਼ਹੀਦੀ ਭਗਤ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਸੀ। ਜੇਲ੍ਹ ਦੇ ਵਿੱਚ ਸੈਮੀਨਾਰ ਰੱਖਿਆ ਗਿਆ ਭਰਾਵੋ, ਜਿਸ ਦੇ ਵਿੱਚ ਸੈਮੀਨਾਰ ਇਹ ਕਹਿ ਕਹਿ ਕੇ ਰੱਖਿਆ ਗਿਆ ਕਿ ਅਸੀਂ ਕਿਸਾਨ ਕੈਦੀਆਂ ਨੂੰ ਜਾਗਰੂਕਤਾ ਕਰਨੀ ਹੈ ਕਿ ਬਿਮਾਰੀਆਂ ਤੋਂ ਬਚਿਓ। ਬੜੀ ਸ਼ਰਮ ਦੀ ਗੱਲ ਹੈ, ਭਗਤ ਸਿੰਘ ਦਾ ਕਿਸੇ ਨੇ ਨਾਂ ਤੱਕ ਨਹੀਂ ਲੈਤਾ। ਇਹ ਜੇਲ੍ਹ ਦੀ ਗੱਲ ਹੈ। ਅਸੀਂ ਬਾਕਾਇਦਾ ਇਸੇ ਤਰ੍ਹਾਂ ਸਟੇਜ ਲਾ ਕੇ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਵਸ ਨਾਰਿਆਂ ਦੀ ਗੂੰਜ ਨਾਲ ਜੇਲ੍ਹ ਦੇ ਵਿੱਚ ਮਨਾਇਆ ਹੈ। ਇਹ ਤੁਹਾਡੀ ਤਾਕਤ ਹੈ। ਸਤਿ ਸ੍ਰੀ ਅਕਾਲ। ਸੋ
ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਗੁਰਲਾਲ ਘਨੌਰ ਮੁਰਦਾਬਾਦ, ਟਰਾਲੀ ਚੋਰ ਗੁਰਲਾਲ ਘਨੌਰ ਮੁਰਦਾਬਾਦ, ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਲੋਕ ਨਾ ਥੰਮਣਗੇ, ਲੋਕ ਨਾ ਥੰਮਣਗੇ।
ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂ ਹਰਜਿੰਦਰ ਸਿੰਘ ਮਹਿਲਾ ਬੀਕੇਯੂ।
ਕਿਹੜਾ ਵਰਦੀ ਲਾਹ ਲਈ ਭਰਾਵੋ, ਪਰ ਆਪਾਂ ਉਸ ਮਨਦੀਪ ਸਿੱਧੂ ਨੂੰ ਕਹਿਣਾ ਚਾਹੁੰਦੇ ਆ, ਅਸੀਂ ਕਿਹੜਾ ਭਰਾਵਾ ਯੂਨੀਅਨਾਂ ਛੱਡਤੀਆਂ ਆ, ਤੇਰੀ ਹਿੱਕ ਤੇ ਦੀਵਾ ਲਾਈ ਬੈਠੇ ਨੇ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਆ ਕਿਰਤੀ ਲੋਕ। ਤੂੰ ਜਾ ਕੇ ਕਹਿ ਰਿਹਾ ਵੀ ਇੱਥੋਂ ਸਾਡੇ ਖਨੌਰੀ ਤੇ ਸ਼ੰਭੂ ਦੇ ਵਿੱਚੋਂ ਕੋਈ ਟਰਾਲੀਆਂ ਨਹੀਂ ਚੋਰੀ ਹੋਈਆਂ, ਕਿਸੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ। ਭਰਾਵਾ ਜਾ ਕੇ ਦੇਖ ਲੈ, ਪਾਟੇ ਦੇ ਵਿੱਚ ਥਾਣੇ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ ਤੇਰੇ ਪੁਲਸੀਆਂ ਵੱਲੋਂ ਚੋਰੀ ਕੀਤੀ ਹੋਈ ਟਰਾਲੀ ਦੀ। ਹੁਣ ਤੂੰ ਸਾਨੂੰ ਜਵਾਬ ਦੇ ਵੀ ਤੂੰ ਇਹ ਲੋਕਾਂ ਦੇ ਉੱਤੇ ਜਿਹੜੇ ਤੁਸੀਂ ਸੱਦਨ ਢਾਏ ਨੇ, ਜਾ ਕੇ ਤੁਸੀਂ ਵੀਡੀਓ ਕਲਿੱਪ ਪਾਈ ਆ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਤਾਂ ਲੋਕਾਂ ਨੂੰ ਬੜੇ ਪਿਆਰ ਨਾਲ ਇੱਥੋਂ ਪਰੇ ਕੀਤਾ, ਪਰ ਭਰਾਵਾ ਰਾਤ ਦੇ ਟਾਈਮ ਜਾ ਕੇ ਤੁਸੀਂ ਹਜ਼ਾਰੀ ਗੱਡੀ ਲੈ ਕੇ ਦੋ ਦਿਨਾਂ ਦੇ ਵਿੱਚੋਂ ਘੂ ਘੂ ਕਰਦੀਆਂ ਗੱਡੀਆਂ ਤੁਹਾਡੀਆਂ ਗਈਆਂ ਨੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਤਾਂ ਕਿ ਲੋਕ ਇਕੱਠੇ ਨਾ ਹੋ ਸਕਣ। ਤੁਸੀਂ ਲੋਕਾਂ ਦੇ ਵਿੱਚ ਹਊਆ ਬਣਾਇਆ ਵੀ ਲੋਕਾਂ ਨੂੰ ਦੱਬ ਲਾਂਗੇ। ਭਰਾਵਾ ਤੈਨੂੰ ਦੱਸ ਦੇਣਾ ਚਾਹੁੰਦੇ ਆ, ਇਹ ਲੋਕ ਪੰਜਾਬ ਦੇ ਨੇ, ਇਹ ਦਬਣ ਵਾਲੇ ਨਹੀਂ ਹੈਗੇ। ਇੱਥੇ ਤੇਰੇ ਵਰਗੇ ਬੜੇ ਅਹਿਮਦ ਸ਼ਾਹ ਅਬਦਾਲੀ ਵਰਗੇ ਆਏ ਨੇ ਜਿਹੜੇ ਲੁੱਟ ਲੁੱਟ ਕੇ ਪੰਜਾਬ ਨੂੰ ਲੈ ਕੇ ਗਏ ਨੇ, ਦਿੱਲੀ ਲੁੱਟੀ ਆ। ਇਹ ਉਹ ਪੰਜਾਬ ਦੇ ਅਣਖੀ ਲੋਕ ਨੇ ਜਿਹੜੇ ਦਿੱਲੀ ਤੋਂ ਅਹਿਮਦ ਸ਼ਾਹ ਅਬਦਾਲੀ ਲੁੱਟ ਕੇ ਆਉਂਦਾ ਸੀ ਤਾਂ ਰਾਸਤੇ ਵਿੱਚ ਪੰਜਾਬ ਦੇ ਲੋਕਾਂ ਨੂੰ ਘੇਰ ਦਿੱਤੀ, ਲੁੱਟਿਆ ਹੋਇਆ ਮਾਲ ਵਾਪਸ ਕਰਾਉਂਦੇ ਸੀ। ਇਹ ਤੇਰੇ ਗੱਲਾਂ ਤੋਂ ਡਰਨ ਵਾਲੇ ਨਹੀਂ ਭਰਾਵਾ। ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜਾ ਉੱਥੇ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਇੱਕ ਦੋ ਦਿਨਾਂ ਦੀ ਗੱਲ ਇਹ ਕਹਿ ਰਿਹਾ ਵੀ ਅਸੀਂ ਸਾਡੀ ਤੀਹ ਸਾਲ ਸੈਂਟਰ ਦੇ ਵਿੱਚ ਸਰਕਾਰ ਹੋਊਗੀ। ਪਰ ਭਰਾਵਾ ਇਹਦਾ ਵੱਡੇ ਵੱਡੇ ਕਹਿੰਦੇ ਹੁੰਦੇ ਸੀ ਅਹਿਮਦ ਸ਼ਾਹ ਅਬਦਾਲੀ ਵਰਗੇ ਵੀ ਸਾਡਾ ਦਿੱਲੀ ਦੇ ਉੱਤੇ ਰਾਜ ਰਹੂਗਾ। ਅੰਗਰੇਜ਼ ਵੀ ਕਹਿੰਦੇ ਹੁੰਦੇ ਸੀ ਵੀ ਸਾਡਾ ਰਾਜ ਰਹੂਗਾ। ਕਿੱਧਰ ਗਏ ਹੋ ਅੱਜ ਅੰਗਰੇਜ਼? ਕਿੱਧਰ ਗਏ ਤੁਹਾਡੇ ਵੱਡੇ ਵੱਡੇ ਕਾਰਪੋਰੇਟ ਘਰਾਣੇ? ਪਰ ਇਹ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਅੱਜ ਬਹੁਤ ਖੁਸ਼ੀ ਹੋਈ ਆ ਵੀ ਸਾਰੇ ਜਥੇਬੰਦੀਆਂ ਉਰੇ ਪਹੁੰਚ ਰਹੀਆਂ ਨੇ। ਇਸ ਕਰਕੇ ਵਧਾਈ ਦੇ ਪਾਤਰ ਭਰਾਵੋ, ਇਹ ਲੜਾਈ ਇਹ ਇਕੱਲੇ ਇਕੱਲੇ ਦੀ ਲੜਾਈ ਨਹੀਂ ਭਰਾਵੋ।
ਉਪਜਾਊ ਜਿਹੜਾ ਪਾਣੀ ਆ, ਉਹ ਵੀ ਅਸਾਂ ਖਤਮ ਕਰ ਲਿਆ, ਉਪਜਾਊ ਜ਼ਮੀਨ ਨੂੰ ਅਸਾਂ ਖਾਲੀ ਕਰ ਲਿਆ। ਔਰ ਤੁਹਾਨੂੰ ਸਰਕਾਰ ਤੋਂ ਇਹ ਜਵਾਬ ਲੈਣੇ ਪੈਣਗੇ। ਪੰਜਾਬ ਸਰਕਾਰ ਨੂੰ ਵਾਰ-ਵਾਰ ਪੁੱਛਾਂਗੇ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਭੰਡ ਸਾਹਿਬ, ਸਾਨੂੰ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਰ ਰਾਤ ਨੂੰ ਜਦੋਂ ਸਾਨੂੰ ਟੀਵੀ ਦੇ ਵਿੱਚ ਦੇਖਿਆ, ਸਾਨੂੰ ਪਤਾ ਲੱਗਿਆ ਤੈਂ ਨੈਟ ਬੰਦ ਕਰ ਰੱਖੇ ਨੇ, ਪਰ ਸਾਡੀਆਂ ਅੱਖਾਂ ਚੋਂ ਹੰਝੂ ਆਏ ਨੇ। ਤੈਨੂੰ ਪਤਾ ਹੋਊਗਾ ਆ ਨੇ ਘਰੇ ਸਾਡੇ ਡੰਗਰ ਸਾਂਭੇ, ਘਰੇ ਸਾਡੇ ਪਸ਼ੂ ਪਾਲ ਕੇ ਸਾਡੇ ਵੀਰਾਂ ਨੂੰ ਦਿੱਲੀ ਦੇ ਬਾਰਡਰਾਂ ਤੇ ਬਿਠਾਇਆ ਸੀ। ਪਰ ਭਗਵੰਤ ਮਾਨ, ਤੂੰ ਬੇਈਮਾਨ ਨਿਕਲ ਗਿਆ। ਪਰ ਸਾਨੂੰ ਆਏਂ ਨਹੀਂ ਪਤਾ ਸੀ ਜਿਹੜਾ ਤੂੰ ਆਏਂ ਕਹਿੰਦਾ ਸੀ ਬਈ ਇੱਕ ਮੈਂ ਆਮ ਘਰ ਦਾ ਪੁੱਤ ਆਂ, ਆਮ ਘਰ ਚੋਂ ਉੱਠਿਆ ਹੋਇਆ, ਪਰ ਅਸੀਂ ਤੇਰੇ ਤੇ ਵਿਸ਼ਵਾਸ ਕਰ ਲਿਆ। ਬੇਈਮਾਨਾ, ਤੈਂ ਸਾਡੇ ਨਾਲ ਗਦਾਰੀ ਕੀਤੀ ਆ। ਪਰ ਤੈਨੂੰ ਦੱਸ ਦਾਂਗੇ, ਪਰ ਐਮਐਲਏ ਦਾ ਤੈਨੂੰ ਐਮਐਲਏ ਤੋਂ ਮੁੱਖ ਮੰਤਰੀ ਬਣਾਤਾ ਸੀ, ਪਰ ਤੇਰੇ ਤੋਂ ਤੇਰੀ ਮੁੱਖ ਮੰਤਰੀ ਰੱਖੀ ਨਹੀਂ ਜਾਂਦੀ। ਪਰ ਆਉਣ ਵਾਲਾ ਸਮਾਂ ਦੱਸੂ, ਅੱਖਾਂ 'ਚ ਘਸੁੰਨ ਦੇ ਦੇ ਰੋਵੇਗਾ, ਜਿਵੇਂ ਸੁਖਬੀਰ ਬਾਦਲ ਬੌਲਾ ਹੋਇਆ ਫਿਰਦਾ ਹੈ। ਆਏਂ ਹੋਵੇਗਾ, ਦੇਖ ਲੈ ਕੀ ਹਾਲ ਹੈ ਸੁਖਬੀਰ ਬਾਦਲ ਦਾ, ਉਹੀ ਹਾਲ ਤੇਰਾ ਹੋਊਗਾ। ਪਰ ਮੇਰੀਆਂ ਮਾਵਾਂ ਭੈਣਾਂ ਨੂੰ ਮੈਂ ਦੱਸਦੀ ਆ, ਮਾਵਾਂ ਭੈਣਾਂ, ਜੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ, ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ, ਆਪਣੇ ਬੱਚੇ ਬਚਾਉਣੇ ਨੇ, ਪਰ ਆਪਾਂ ਨੂੰ ਡਰ ਕੇ ਨਹੀਂ ਰਹਿਣਾ ਚਾਹੀਦਾ, ਮੋਰਚੇ 'ਚ ਆਉਣਾ ਚਾਹੀਦਾ। ਇਹ ਕੀ ਕਹਿ ਲਾਂਗੇ ਆਪਾਂ ਨੂੰ, ਕਿੰਨੇ ਕੁ ਲੈ ਜਾਣਗੇ? ਜੇਲ੍ਹਾਂ 'ਚ ਲੈ ਜਾਓ, ਆ ਬੈਠੇ ਆ, ਚੱਕ ਲਓ ਜੇਲ੍ਹਾਂ 'ਚ, ਕੀ ਕਰ ਲਾਂਗੇ? ਦੋ ਦਿਨ ਰੱਖ ਲਾਂਗੇ, ਚਾਰ ਦਿਨ ਰੱਖ ਲਾਂਗੇ। ਇਹਨਾਂ ਦੀਆਂ ਤਾਂ ਜੇਲ੍ਹਾਂ ਭਰੀਆਂ ਪਈਆਂ ਨੇ, ਇਹ ਤਾਂ ਕਿਸੇ ਨੂੰ ਚਾਹ ਵੀ ਘੁੱਟ ਨਹੀਂ ਪਿਆ ਸਕਦੀ। ਇਹ ਇਹ ਆਇਆ ਮੁੱਖ ਮੰਤਰੀ ਪੁੱਛਣ ਆਇਆ। ਪਰ ਮੈਂ ਦੱਸਣਾ ਚਾਹੁੰਦੀ ਹਾਂ ਮੁੱਖ ਮੰਤਰੀ ਸਾਹਿਬ, ਨਹੀਂ ਤਾਂ ਤੂੰ ਆ ਕਿਸਾਨਾਂ ਦੀ ਗੱਲ ਸੁਣਦਾ, ਹਜੇ ਵੀ ਚੰਗਾ ਰਹੇਗਾ। ਜਿਹੜਾ ਸਾਡਾ ਭੋਰਾ ਭੋਰਾ ਸਮਾਨ ਉੱਥੇ ਤਾਂ ਤੋੜਿਆ ਭੰਨਿਆ, ਤੂੰ ਸਾਡੀ ਭਰਪਾਈ ਕਰ ਦੇ ਜੇ ਤੈਂ ਚੰਗਾ ਰਹਿਣਾ, ਨਹੀਂ ਤੇਰੇ ਨਾਲ ਉਹ ਬਣੂ ਜਿਹੜੀ ਖੇਤ ਦੇ ਗਧੇ ਨਾਲ ਬਣਦੀ ਹੁੰਦੀ ਆ। ਜੇ ਨਾ ਤੈਨੂੰ ਗੋਹੇ ਨਾਲ ਪਿੰਡਾਂ ਚੋਂ ਲਵੇਟ ਕੇ ਤੋਰਿਆ, ਚਾਹੇ ਤੇਰਾ ਕੋਈ ਐਮਐਲਏ ਆ ਜੇ, ਚਾਹੇ ਤੂੰ ਆ ਜੇ, ਤੇਰੇ ਨਾਲ ਬੁਰੀ ਕਰਕੇ ਤੋਰਾਂਗੇ। ਪਰ ਬੜੇ ਦੁੱਖ ਦੀ ਗੱਲ ਹੈ, ਝੱਲੇ ਨਹੀਂ ਜਾਂਦੇ। ਆ ਮੇਰੀਆਂ ਮਾਵਾਂ ਭੈਣਾਂ ਨੂੰ ਬੜੀ ਧੁੱਪ ਲੱਗਦੀ ਆ। ਹੁਣ ਤੂੰ ਆਪਦੇ ਏਸੀਆਂ 'ਚ ਬੈਠਾ, ਬੁੱਚੜ ਸਰਕਾਰ ਆ। ਜਿਹੜੀ ਤੇਰੀ ਮਾਂ ਹੈ, ਉਹ ਫਿਰਦੀ ਆ ਹੁਣ ਘੁੰਮਦੀ ਬਾਹਰਲੇ ਦੇਸਾਂ 'ਚ, ਉਹਤੇ ਲੰਡੀ ਜਿਹੀ ਚੁੰਨੀ ਲੈਤੀ ਹੋਈ ਸੀ। ਹਾਂ, ਜਿੱਦੇ ਸਾਨੂੰ ਕਹਿੰਦੀ ਸੀ ਮੈਂ ਮੇਰੀਆਂ ਮਾਵਾਂ ਦੇ ਰੱਖਣੀਆਂ ਲੰਡੀ ਜਿਹੀ ਚੁੰਨੀ ਸੀ, ਅੱਜ ਉਹ ਫਿਰਦੀ ਆ ਬਾਹਰਲੇ ਦੇਸਾਂ 'ਚ। ਪਰ ਤੈਨੂੰ ਦੱਸਾਂਗੇ ਭਗਵੰਤ ਮਾਨਾ, ਆ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਤਾਂ ਤੜਫਾਈਆਂ ਨੇ ਸੜਕ ਤੇ ਬਹਿ ਕੇ, ਸਾਡੇ ਨੌਜਵਾਨ ਤੜਫਾਏ ਨੇ, ਪਰ ਤੈਂ ਲਾ ਲਾ ਹੁੱਜਾਂ ਬੱਸਾਂ 'ਚ ਚੜਾਏ ਨੇ, ਸਿਰ ਤੇ ਇਹਨਾਂ ਦੇ ਆਪਦੇ ਲਿਫਾਫੇ ਨੇ ਵਿਚਾਰਿਆਂ ਦੇ, ਕੰਬਲ ਨੇ, ਤੁਰੇ ਆਉਂਦੇ ਨੇ ਤਾਂ ਰੋਹੀ ਬੀਆਬਾਨ ਚ ਕੱਢਦੇ। ਪਰ ਬੜੀ ਦੁੱਖ ਦੀ ਗੱਲ ਹੈ, ਜਿਹੜੀਆਂ ਤੈਂ ਸਾਡੀਆਂ ਫੂਹੀ ਫੂਹੀ ਨਾਲ ਝੁੱਗੀਆਂ ਪਾਈਆਂ ਹੋਈਆਂ ਤੋੜਤੀਆਂ, ਪਰ ਤੈਂ ਸਾਡੇ ਨਾਲ ਇਹ ਗਦਾਰੀ ਨਹੀਂ ਕਰਨੀ ਸੀ। ਤੂੰ ਸਾਨੂੰ ਦੱਸ ਦੇ, ਫੇਰ ਆ ਜਾਏਗਾ, ਫੇਰ ਪਤਾ ਲੱਗ ਜਾਣਾ ਤੇਰੀ ਬਹਾਦਰੀ ਦਾ, ਤੇਰੀ ਮੁੱਖ ਮੰਤਰੀ ਦਾ, ਜੇ ਤੂੰ ਸਾਨੂੰ ਉੱਥੋਂ ਉਠਾ ਦਿੰਦਾ। ਹੁਣ ਵੀ ਆ ਸਾਡਾ ਏਕਤਾ ਹੋ ਗਿਆ।